ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਖੇਤੀਬਾੜੀ ਦੇ ਕੰਮ, ਖੇਤਾਂ 'ਚ ਗੇੜਾ ਵੱਜ ਰਿਹਾ। ਕਣਕਾਂ ਨੇ ਵੀਰੋ ਬਦਲ ਲਏ ਰੰਗ ਮਾੜੇ ਮਾੜੇ, ਜਿਹਨੂੰ ਕਹਿੰਦੇ ਆ 100 ਚੋਂ 2-4%, ਕਿਉਂਕਿ ਪਤਾ ਲੱਗ ਜਾਂਦਾ। ਹੁਣ ਅਸੀਂ ਇਹ ਕਿੱਤੇ ਦੇ ਵਿੱਚ ਹੈਗੇ ਆ, ਸਾਨੂੰ ਤਾਂ ਪਤਾ ਲੱਗਦਾ ਵੀ ਹੈਗਾ, ਪਰ ਵਿੱਚੇ ਵਿੱਚ ਕਈ ਹੁਣ ਪਾਣੀ ਵੀ ਚੱਲ ਰਹੇ ਆ, ਕਿਉਂਕਿ ਬਹੁਤ ਤਰ੍ਹਾਂ ਦੀ ਜ਼ਮੀਨ ਆ ਸਾਡੇ ਉਰੇ ਵੀ, ਕਿਤੇ ਰੇਤਾ ਮਿਕਸ ਜੀ ਹੋ, ਕਿਤੇ ਡਾਕਰ ਇੱਕਣਾ ਵੀ ਕਹਿ ਨਹੀਂ ਸਕਦੇ ਆਪਾਂ। ਤੇ ਚਲੋ ਬਾਕੀ ਚੱਲ ਰਿਹਾ ਜੀ ਕੰਮ, ਪਿਛਲੇ ਕੈਮਰੇ ਨਾਲੇ ਦਿਖਾ ਦਿੰਦਾ। ਬਾਕੀ ਪਰਮਲਾ ਨਾਲ ਵੀ ਜਾਣਾ ਅੱਜ, ਕਹਿੰਦੇ ਵੀ ਨੈਣਾ ਦੀ ਆਪਣੀ ਡਿਮਾਂਡ ਆ, ਕਹਿੰਦੇ ਵੀ ਗੋਲ ਗੱਪੇ ਖਾਣੇ ਆ, ਉਹਨਾਂ ਨੂੰ ਵੀ ਲੈ ਕੇ ਚੱਲਦੇ ਆ ਜੀ ਵਿੱਚੇ ਵਿੱਚ। ਤੇ ਬਾਕੀ ਪਿਛਲੇ ਕੈਮਰੇ ਨਾਲ ਦਿਖਾ ਦਿੰਦਾ। ਇੱਧਰ ਵਾਲੇ ਪਾਰ ਵਾਲੇ ਖੇਤ 'ਚ ਆਇਆ ਵਾ ਜੀ ਮੈਂ। ਆਹ ਦੇਖੋ ਪਿੱਛੇ ਜਿਹੜਾ ਬਾਈ ਦਾ ਪੋਲਟਰੀ ਫਾਰਮ ਦਾ ਕੰਮ ਚੱਲਦਾ, ਰਾਜੂ ਬਾਈ ਵੀ ਲੱਗਿਆ ਵਾ ਉੱਧਰ। ਤੇ ਕਣਕ ਆਪਾਂ ਨੇ ਲਾਗ ਪਰਤੇ ਜੀ, ਜਿਹੜਾ ਕੱਖ ਕੁੱਖ ਤਾ ਸਾਰਾ ਹੀ ਵੜਤਾ ਤਾ, ਐਨ ਬਣਾਤੀ ਇੱਕ ਨੰਬਰ। ਤੁਹਾਨੂੰ ਪਤਾ ਵੀ ਸ਼ੌਂਕ ਦਾ ਕੰਮ ਆ ਇਹ। ਤੇ ਬਾਕੀ ਦੂਸਰੀ ਗੱਲ, ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੁਸੀਂ ਦੇਖਿਆ Aman ਮਹਿਲ ਬਲੌਗ ਤੇ ਵੀ ਆਪਾਂ ਨੇ ਟਰੈਕਟਰ ਲੈ ਲਿਆ। ਟਰੈਕਟਰ ਵੀਰੋ 575 ਲੈਣਾ ਦਾ, 575 ਦੇ ਵਿੱਚ ਇਹ ਮੰਨਤਾ ਵੀ। ਚਲੋ ਕਈ ਬੰਦੇ ਕਮੈਂਟ ਕਰਦੇ ਵੀ ਤੁਹਾਡੇ ਕੋਲ ਪਹਿਲਾਂ ਵੀ ਟਰੈਕਟਰ ਤਾਂ, ਉਹ ਚਾਚਾ ਜੀ ਦਾ ਟਰੈਕਟਰ ਤਾਂ ਵੀ ਉਹਨਾਂ ਦੇ ਮੈਂ ਚਲਾਉਂਦਾ ਹੁੰਦਾ ਤਾਂ ਉਹਨਾਂ ਦੇ ਆਪਣਾ ਹਿਸਾਬ ਕਿਤਾਬ ਚੱਲਦਾ ਤਾਂ। ਚਲੋ ਹੁਣ ਆਪਣਾ ਲਿੱਤਾ ਏ, ਮਹਾਰਾਜ ਦੀ ਕਿਰਪਾ ਹੋ ਗਈ। ਤੇ ਬਹੁਤ ਘੁੰਮਿਆ ਫਿਰਿਆ ਵੀਰੋ, ਘੱਟੋ ਘੱਟ ਮੈਨੂੰ ਨਹੀਂ ਪਤਾ ਵੀ ਮੈਂ 70 ਟਰੈਕਟਰ ਦੇਖ ਲਏ ਹੋਣਗੇ ਵੀ ਘੁੰਮ ਫਿਰ ਕੇ, ਪਰ ਜਿੱਥੇ ਮਨ ਟਿਕਿਆ ਕਹਿੰਦੇ ਟਣਕਾ ਟਣਕਾ ਕੇ ਚੀਜ਼ ਲੱਤੀ ਹੈ ਜੀ ਘੁੰਮ ਫਿਰ ਕੇ। ਸੋ ਬਹੁਤ ਵਧੀਆ ਸੌਦਾ ਹੋਇਆ। ਤੇ ਚਲੋ ਬਾਕੀ ਹੁਣ ਜਿੱਦਣ ਲੈ ਕੇ ਆਉਣਾ ਉੱਦਣ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਪਿਛਲੇ ਕੈਮਰੇ ਨਾਲ ਹੁਣ ਤੁਹਾਨੂੰ ਫਸਲ ਕੰਨੀ ਝਾਤੀ ਮਰਾ ਦਿੰਦਾ। ਤੇ ਉੱਧਰ ਫਾਰਮ ਦਾ ਵੀ ਕੰਮ ਚੱਲ ਰਿਹਾ ਜੀ ਜਿਹੜਾ, ਉਹ ਅੱਜ ਬੰਦੇ ਉਰੇ ਲੱਗੇ ਵੇ ਨਹੀਂ, ਮੈਂ ਕਾਫੀ ਦਿਨ ਬਾਅਦ ਆਇਆ ਇੱਧਰ ਨੂੰ, ਤੇ ਉਹ ਵੀ ਦਿਖਾਉਂਦਾ ਤੁਹਾਨੂੰ। ਤੇ ਚਲੋ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਆਹ ਖੜੀ ਆ ਕਣਕ, ਤੇ ਆਹ ਦੇਖੋ ਬੱਲ ਆ ਜੀ ਜਿਹੜੀ ਹੁਣ ਕੈੜੀ ਹੋ ਗਈ ਪੂਰੀ ਐਨ, ਦਵੇ ਤੇ ਦਬਦੀ ਨਹੀਂ। ਹੁਣ ਇਹਦਾ ਜਿਹੜਾ ਬਸ ਸਮਝ ਲਓ ਵੀ ਦਾਣਾ ਹੈ ਜਿਹੜਾ, ਉਹ ਪਾਣੀ ਸੁੱਕਣ ਲੱਗ ਗਿਆ ਪੂਰਾ ਹੈ ਨਾ। ਤੇ ਆਹ ਦੇਖੋ ਬਾਈ ਲਾਗ ਪਰ, ਤੁਸੀਂ ਕਹਿਣਾ ਵੀ ਖਾਣੀ ਝੂਠੇ ਬੋਲਦਾ। ਦੇਖੋ ਐਨ ਪਹੀ ਦੇ ਬਰਾਬਰ ਐਨ ਕੱਖ ਜਿਹੜਾ ਚਾਰਾਂ ਸਾਈਡ ਤੇ, ਕਣਕ ਆਪਾਂ ਨੇ ਪੂਰੀ ਸਾਫ਼ ਕਰੀ ਪਈ ਆ। ਤੇ ਚਲੋ ਮਹਾਰਾਜ ਇੱਕਣਾ ਹੀ ਬਾਈ ਸਾਰਿਆਂ ਦੀ ਫਸਲਾਂ ਠੀਕ ਰੱਖੇ। ਤੇ ਮੌਸਮ ਦੁਬਾਰਾ ਲੱਗ ਗਿਆ ਜੀ ਖਰਾਬ ਹੋਣ। ਆਹ ਦੇਖੋ ਬੱਦਲਵਾਈ ਹੋਣ ਲੱਗ ਗਈ। ਤੇ ਆਹ ਹੈ ਜੀ ਇੱਧਰ ਫਾਰਮ ਦਾ ਕੰਮ ਚੱਲ ਰਿਹਾ ਜਿਹੜਾ, ਬੰਦ ਹੈ ਹਲੇ, ਪਤਾ ਨਹੀਂ ਵੀ ਮੈਂ ਵੀ ਬੰਦੇ ਕਾਹਦੀ ਉਡੀਕ ਦੇ ਵਿੱਚ ਇਹ ਕਿਆ ਕਰ ਰਹੇ ਆ। ਵੀ ਚਲੋ ਕਿਆ ਪਤਾ ਵੀ ਕੋਈ ਚੀਜ਼ ਨਾ ਆਈ ਹੋਵੇ ਜਾਂ ਲਾਈਟ ਦੀ ਕਾਸੀ ਚੀਜ਼ ਦੀ ਕਮੀ ਹੋਵੇ, ਇਹ ਪਤਾ ਨਹੀਂ। ਵੀ ਉਰੇ ਕੋਈ ਵੀ ਹੈ ਨਹੀਂ। ਟਰੈਕਟਰ ਵੀ ਦੇਖੋ ਢੱਕ ਢੁੱਕ ਹੀ ਖੜਾਇਆ ਹੋਇਆ ਜੀ ਜਿਹੜਾ। ਪਤਾ ਨਹੀਂ ਬਾਈ ਵਿਆਹ ਵਿਊ ਨਾ ਹੋਵੇ ਇਹਨਾਂ ਨੂੰ ਵੀ, ਪਤਾ ਨਹੀਂ। ਆ ਦੇਖੋ ਐਨ ਫਸਲ ਖੜੀ ਹੈ ਵੀਰੋ, ਬਹੁਤ ਵਧੀਆ ਕਣਕ ਆ ਬੀਜ ਇਹ। ਚਲੋ ਝਾੜ ਤਾਂ ਪਤਾ ਨਹੀਂ ਜਾਣੀ ਲੰਬਾਈ 'ਚ। ਆਹ ਦੇਖੋ ਦੱਸਦੀ ਆ ਖੜੀ ਫਸਲ। ਚਲੋ ਮਿਹਨਤ ਵੀ ਕਰੀ ਵੀ ਆਪਾਂ ਨੇ। ਤੇ ਬਾਕੀ ਉਹ ਕੋਲ ਜਾ ਕੇ ਦਿਖਾਉਂਦੇ ਹੁਣ ਉਧਰ ਫਾਰਮ ਦਾ ਕਿੱਕਣਾ ਕੰਮ ਚੱਲ ਰਿਹਾ। ਲੋ ਬਾਈ ਆਹ ਦੇਖੋ ਟੀਨਾਂ ਪੈਣੀਆਂ ਸ਼ੁਰੂ ਹੋ ਗਈਆਂ ਤੇ ਉਧਰ ਤੇ, ਪਰ ਕੰਮ ਰੋਕਤਾ, ਕੋਈ ਕਾਰਨ ਹੈਗਾ। ਪਰ ਚਲੋ ਵਧੀਆ ਵਿਉਂਤਬੰਦੀ ਚੱਲ ਰਹੀ ਹੈ ਇੱਧਰ ਕਮਰੇ ਦਾ। ਚਲੋ ਬਾਈ ਸਾਡੀ ਤਾਂ ਉਰੇ ਮੋਟਰ ਆ ਹੁਣ ਤੁਹਾਨੂੰ ਪਤਾ ਸਾਂਝੀ, ਤੇ ਮੋਟਰ ਪਰ ਰੌਣਕ ਲੱਗੀ ਰਹਿਣੀ ਪੂਰੀ ਐਨ, ਤੇ ਰੌਣਕ ਸ਼ੌਣਕ ਮੋਟਰ ਪਰ ਰਹਿੰਦੀ ਹੈ, ਠੀਕ ਨੀ। ਇੱਧਰ ਬੰਦੇ ਬੈਠੇ ਮੋਟਰ ਖੋਲੀ। ਹਾਂ ਬਾਈ ਠੀਕ ਹੈ, ਠੀਕ ਹੈ। ਵਿਹਲੇ ਅੱਜ ਕੋਈ ਗੱਲ ਨਹੀਂ, ਇਹ ਜ਼ਿੰਦਗੀ ਦਾ ਚੜਾਅ ਉਤਰਾਅ ਰਹਿਣਾ ਚਾਹੀਦਾ, ਕੰਮ ਵੀ ਵਿਹਲੇ ਵੀ, ਠੀਕ ਨੀ। ਵਿਹਲੇ ਰਹੋਗੇ ਤਾਂ ਕੰਮ ਦਾ ਪਤਾ ਲੱਗੂਗਾ ਵੀ ਕੰਮ ਦੀ ਕਿੰਨੀ ਕੁ ਅਹਿਮੀਅਤ ਹੈ। ਜੇ ਕੰਮੇ ਕਰੀ ਗਏ ਫਿਰ ਆਪਾਂ ਨੂੰ ਐਂ ਹੋਣਾ ਵੀ ਯਾਰ ਕੰਮੇ ਕੰਮੇ ਕੰਮੇ, ਹੈ ਨਾ, ਠੀਕ ਨੀ। ਅੱਜ ਮੈਨੂੰ ਐਂ ਤਾਂ ਵੈਸੇ ਕੋਹਲੀਆਂ ਪਈਆਂ ਉਰੇ, ਗਡਾਈ ਤਾਂ ਨਹੀਂ ਕਰਕੇ ਆਏ ਕਿਸੇ ਦੀ, ਹੈਂ? ਅੱਛਾ ਲੋ ਬਾਈ ਇੱਧਰ ਨਾ ਮਹਲ ਫਾਰਮ ਦਾ ਤਾਂ ਇਹਨਾਂ ਨੇ ਰੰਗ ਰੁੰਗ ਜਿਹਾ ਹੀ ਬਦਲਤਾ। ਇੱਧਰ ਬਾਈ ਰਾਜੂ ਬਾਈ ਅੱਜ ਪੱਬਾ ਭਾਰੇ ਹੋਇਆ ਪਿਆ। ਲੈ ਬਾਈ ਇੱਧਰ ਸਰੋਂ ਦੇ ਫੁੱਲ ਵੀ ਜਿਹੜੇ ਇਹ ਆ ਲੋ ਬਾਈ, ਬੂਟਿਆਂ ਨੂੰ ਆ ਕੇ ਪੱਤੇ ਤਿਆਰੀਆਂ ਆ ਲੋ। ਬਸ ਜਿਉਂ ਜਿਉਂ ਤੁਹਾਨੂੰ ਦਿਖਾਉਣਾ ਹੌਲੀ ਹੌਲੀ 5 7 10 ਦਿਨ ਦੇ ਵਿੱਚ ਫਾਸਲੇ ਦੇ ਨਾਲ ਬਹੁਤ ਕੁਝ ਤੁਹਾਨੂੰ ਦੇਖਣ ਨੂੰ ਮਿਲਣਾ ਉਰੇ। ਹਾਂ ਇੱਕ ਪੰਥ ਦੋ ਕਾਜ ਇਹ ਤਾਂ ਹੋਏ ਵੇ ਆ, ਨਾਲੇ ਕੱਖ ਨਾਲੇ ਸਫਾਈ। ਦੇਖਿਆ ਫਿਰ ਮੈਂ ਕੰਮ ਲਾਤਾ ਬਾਈ ਨੂੰ। ਆ ਲਓ ਲੋ ਬਾਕੀ ਆ ਇਹ ਬੂਟੇ ਬਾਈ ਇੱਧਰ ਇਹ ਵੀ ਫੁੱਟਿਆ ਏ, ਹਟਦਾ ਨਹੀਂ ਅੱਜ। ਹੈਂ ਮਿਲੋ ਜੀ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂ ਮੇਰੀ ਰੀਸ ਕਰਤੀ ਫਿਰ।
ਰੀਸ ਤੇਰੀ ਮੈਂ ਕਰੀ ਹੈਗੀ ਵੀ ਮੈਂ ਸਾਰੇ ਪਾਸੇ ਨਹੀਂ ਘੁੰਮਣਾ ਹੈਗਾ।
ਅੱਛਾ।
ਜਿਹੜੀ ਆਹ ਚੀਜ਼ ਹੈ ਨਾ, ਆਹ ਖਰਾਬ ਹੈ।
ਆ ਦੇਖ ਬਾਈ, ਆ ਦਿਖਾਈ ਦਿਖਾਈ।
ਹਾਂ, ਬਟਨ ਬੂਟੀ ਕਹਿੰਦੇ ਇਹਨੂੰ।
ਆਹ ਹੈ ਬਾਈ ਉਹ ਜਿਹੜੀ ਆਪਾਂ ਬਟਨ ਬੂਟੀ ਗਿਆ ਲਾਈ ਮੜੀ ਹੱਥ ਪਰ ਘੜੀ ਬਣਾਈ।
ਆਹੋ, ਕੋ ਬਣ ਜਾਂਦਾ, ਲੋਦਾ ਜਿਹਾ ਬਣ ਜਾਂਦਾ, ਜਿਹੜੇ ਆਪਣੇ ਨਾ ਪਹਿਲਾਂ ਨਿਆਣੇ ਲਿਆ ਕਰ ਸਕੂਲਾਂ 'ਚ ਲਾਇਆ ਕਰਦੇ, ਉਹ ਚੀਜ਼ ਆ ਇਹ।
ਹਾਂ ਹਾਂ ਹਾਂ
ਜਿਹੜੀ ਉਹ ਚੀਜ਼ ਹੈ ਜਿਹੜੀ ਸਕੂਲ 'ਚ ਲਾਇਆ ਕਰਦੇ, ਇਹਦੇ ਡਰਦੇ ਹੁੰਦੇ ਸੀ, ਭੱਜਦੇ ਹੁੰਦੇ ਸੀ ਬਹੁਤ।
ਇਹ ਹਾਂ, ਆ ਲੈ ਬਾਈ, ਛਿਪ ਗਈ ਘੜੀ।
ਉੱਥੇ ਫਿਰ ਨਿਸ਼ਾਨ ਜਿਹਾ ਬਣ ਜਾਂਦਾ ਇਹਦਾ।
ਇਹ ਆ ਲੋ,
ਇਹਨੇ ਜਾਂ ਫਿਰ ਕਣਕ ਵੱਢਣੀ ਆ, ਵਿੱਚ ਆ ਜਾਣੀ ਭਈਆਂ ਨੇ ਵੱਢ ਦੇਣੀ ਆ।
ਵਿੱਚ ਇਹ ਕਣਕ ਦੇ ਆਉਣਾ ਹੈ।
ਫਿਰ ਇਹ ਜਾਂ ਖਾਣੇ ਨੂੰ ਚੁਗਣੀ ਪੈਂਦੀ।
ਹੁਣ ਆਹ ਡੰਗਾਂ ਤਾਂ ਪੈ ਜਾਊਗਾ।
ਨਹੀਂ, ਡੰਗਰਾਂ ਨੂੰ ਨਹੀਂ ਪਾਉਣਾ ਹੁਣ।
ਹਾਂ,
ਇੱਕ ਤਾਂ ਮੈਂ ਐਸਾ ਬਰਸੀਨ ਗਿਰਦਾ ਜਾਂਦਾ, ਦੋ ਚੰਡਾ ਵੱਢ ਕੇ ਚੱਕ ਲੈ ਜੇ ਕੋਈ।
ਫਿਰ ਐਂ ਤੇਰਾ ਮਤਲਬ ਵੀ ਕੋਈ ਚੱਕ ਵੀ ਲੈ ਜਵੇ ਜੇ।
ਹੁਣ ਇੱਕ ਅੱਗੇ ਕੱਖਾਂ ਵਾਲੇ ਆਉਂਦੇ ਤੇ ਬਹੁਤ ਇੱਧਰ ਨੂੰ, ਹੁਣ ਸਭ ਨੇ ਤਕਰੀਬਨ ਡੰਗਰ ਘਟਾ ਤੇ, ਮਹਿੰਗੇ ਪੈਂਦੇ ਤੇ ਜਿਹਨਾਂ ਹੁਣ ਬਾਹਰ ਦੇ ਲਿਆਉਣਾ ਕੱਖ।
ਹੂੰ ਹੂੰ ਹੂੰ
ਚੱਲ ਇਹਨਾਂ ਦਿਨਾਂ ਵਿੱਚ ਤਾਂ ਆਮ ਕੱਖ ਮਿਲ ਜਾਂਦਾ ਤਾਂ ਗਾਂ ਥੋੜ੍ਹਾ ਜਿਹਾ ਔਖਾ ਹੋ ਜਾਣਾ ਵੀ ਇੱਧਰ ਨੂੰ ਕੋਈ ਵੀ ਨਹੀਂ ਆਉਂਦਾ।
ਹੂੰ।
ਜੇ ਕੋਈ ਆ ਗਿਆ ਚੱਕ ਲੈ ਜੂਗਾ, ਨਹੀਂ ਪਏ ਆ।
ਆਹ ਟਾਟਾ ਸਫਾਰੀ ਨਵੀਂ ਕਢਾ ਲਈ।
ਇਹ ਦੀਵਾਲੀ ਨਹੀਂ ਲੈਂਦੀ।
ਅੱਛਾ, ਲੇਟ ਕੱਢੀ ਹੈ। ਹੈਂ,
ਹਾਂ, ਸਿੰਮਾ ਲਿਆ ਤਾਂ ਇਹ ਡੈਡੀ ਨੇ ਲਿਆ ਤਾਂ ਇੱਕ ਉਹਨੂੰ ਲਿਆਂਦਾ ਤਾਂ ਗੈਲੇ ਕਰਨ ਦੇ ਗੈਲੇ, ਕਹਿੰਦਾ ਦੋਵਾਂ ਦਾ ਹੀ ਸੌਦਾ ਕਰ ਲੈ।
ਅੱਛਾ, ਕਰਨ ਦੇ ਨਾਲ। ਠੀਕ ਹੈ। ਉਧਰ ਡੈਡੀ ਕਰਕੇ ਆ ਕਰ ਰਿਹਾ ਵਿੱਚ।
ਡੈਡੀ ਲੱਗਿਆ ਵਾ ਛਟੀਆਂ ਦੇਖਣ ਵਾਸਤੇ ਛੱਡਿਆ ਵਾ, ਮੈਂ ਦੇਖ ਲੈ ਕੋਈ ਸੁੱਕੀ ਹੈ ਜੇ। ਹੁਣ ਤਾਂ ਜੇ ਬੱਚੇ ਖੜੀ ਲਾ ਦੀਆਂ ਹੋ ਜੂਗੀਆਂ ਵੀ, ਜੇ ਨਹੀਂ ਸੁੱਕੀ ਹੈਗੀ ਫਿਰ ਉਹਨੂੰ ਚੁਕਾ ਦੀ।
ਹਾਂ ਹਾਂ। ਤੇ ਉਹ ਤੇ ਤੀਏ ਨੰਬਰ ਵਾਲੀ ਲੱਗਦੀ ਹੈ ਕਿ ਫੁੱਟੂਗੀ ਉਹ?
ਨਹੀਂ, ਇੱਧਰ ਦਾ ਗੇੜਾ ਦੇ ਗਿਆ, ਹੁਣ ਆ ਕੇ ਦੱਸੂਗਾ ਰਿਜ਼ਲਟ ਵੀ ਕਿੰਨੀਆਂ ਸੁੱਕੀਆਂ ਕਿੰਨੀਆਂ ਹਰੀਆਂ।
ਅੱਛਾ,
ਵੀ ਮੇਰੇ ਹਿਸਾਬ ਨਾਲ ਤਾਂ ਕੋਈ ਨਹੀਂ ਸੁੱਕੀ ਲੱਗਦੀ ਹੈਗੀ, ਬਾਕੀ ਹੁਣ ਭਾਈ ਚੈੱਕ ਕਰਕੇ ਪਤਾ ਲੱਗੂ।
ਲੋ ਬਾਈ, ਆ ਦੇਖੋ ਬੂਟੇ ਇੱਕ ਨਾ ਫੁੱਟਣ ਲੱਗ ਗਏ। ਠੀਕ ਨੇ।
ਫੇਰ ਵੀ ਨਾ ਤਿੰਨ ਕੁ ਚਾਰ ਕੁ ਛਟੀਆਂ ਸੀਮੈਂਟ ਵਾਲੇ ਥੈਲੇ 'ਚ ਮਿੱਟੀ ਪਾ ਕੇ ਉਹ 'ਚ ਰੱਖਣੀਆਂ।
ਹਾਂ, ਰੱਖੀਆਂ ਹੋਈਆਂ। ਹਾਂ
ਕਈ ਜਾ ਕੋਈ ਡੰਗਰ ਤੋੜਦੇ, ਬੈਣਾ ਬੂਣਾ ਤੋੜ ਦਿੰਦੇ ਆ, ਫਿਰ ਉਹ ਸਣੇ ਥੈਲਾ ਲਿਆ ਕੇ ਕੋਲ ਲੱਗ ਜਾਂਦਾ।
ਹਾਂ।
ਜਾਣੀ ਜਦ ਤੱਕ ਰਹਿਣੇ ਨਹੀਂ ਨਾ ਹੈਗੀਆਂ, ਊਂ ਫੁੱਟੇ ਵੀ ਮਿੱਟੀ 'ਚ ਲੱਗ ਜੂਗੀ।
ਹੂੰ,
ਬੰਦੋਬਸਤ ਕਰੂੰਗੇ, ਜੇ ਹੁਣ ਕੋਈ ਸੁੱਕੀ ਹੋਈ ਤਾਂ ਕੱਲ੍ਹ ਕੋਲੋਂ ਲਾ ਦਾਂਗੇ। ਹਾਲੇ ਤਾਂ ਹੈਗੇ ਆਪਣੇ ਕੋਲ ਖੜੀਆਂ ਛਟੀਆਂ।
ਸਹੀ ਗੱਲ ਆ। ਮੌਸਮ ਵੀ ਖਰਾਬ ਹੁੰਦਾ ਲੱਗਦਾ ਯਾਰ ਮੈਨੂੰ।
ਮੌਸਮ ਯਾਰ ਰੋਜ਼ ਹੀ ਹੋ ਜਾਂਦਾ, ਅੱਜ ਹੁਣ ਫੇਰ ਖਬਰ ਹੋ ਗਿਆ ਦਰਗਾਹ ਦਾ,
ਆ ਦੇ ਹੈਨਾ। ਚਲੋ ਬਾਈ, ਚੱਲ ਰਿਹਾ ਕੰਮ।
ਦੇਖੋ ਕਿਆ ਬਣਦਾ।
ਸ਼ੈੱਡ ਵਾਲਾ ਕੁਛ ਵੀ ਨਹੀਂ ਦਿਖ ਰਿਹਾ ਅੱਜ।
ਹਾਂ, ਚੱਕਰ ਸ਼ੈੱਡ ਵਾਲਾ ਯਾਰ ਪਰਸੋਂ ਦੇ ਬੰਦ ਜਿਹਾ ਹੋਇਆ ਵਾ ਇਹਨਾਂ ਦਾ, ਪਤਾ ਨਹੀਂ ਮਿਸਤਰੀ ਕਿਤੇ ਗਏ, ਪਤਾ ਨਹੀਂ ਇਹ ਕਿਤੇ ਗਏ ਵੇ। ਮੈਨੂੰ ਤਾਂ ਇਹੀ ਲੱਗਦੇ ਕਿ ਮਿਸਤਰੀਆਂ ਦਾ ਕਿਆ ਜਾਣਾ ਜਿਹਨੇ ਕੰਮ ਛੱਡਣਾ, ਇਹ ਦੇਖਦੇ ਵੀ ਹੈ ਨਹੀਂ ਮੈਨੂੰ ਉਰੇ।
ਹਾਂ, ਮੈਂ ਤਾਂ ਆਪ। ਹਾਂ, ਸਹੀ ਗੱਲ ਹੈ। ਹਾਂ,
ਤਿੰਨਾਂ ਵਿੱਚ ਕੋਈ ਵੀ ਦਿਖਦਾ ਹੈਗਾ, ਇਹੀ ਗਏ ਵੇ ਲੱਗਦੇ ਆ।
ਸਹੀ ਗੱਲ ਹੈ। ਚਲੋ, ਚੱਲ ਰਿਹਾ ਬਾਈ ਕੰਮ ਆ ਵੀ।
ਬਸ ਕੰਮ ਛੱਡ ਪਿਆ, ਸਰੋਂ ਆ ਜਾਣੀਆਂ 5-4 ਦਿਨ ਤੱਕ, ਸਰੋਂ ਚੱਲ ਪੈਣੀਆਂ ਵੀ ਆ।
ਹਾਂ,
ਗੰਨਿਆਂ ਦਾ ਵਿੱਚ ਚੱਲਦਾ ਹੀ, ਗੰਨੇ ਲੇਟ ਕਰੇ ਮਿਲਣ। ਬਾਕੀ ਸਾਡੀ ਕਣਕ ਦੇਖ ਪੱਕੀ ਜਾਂਦੀ, ਉਹ ਭਈਏ ਨੂੰ ਪੁੱਛਿਆ ਦਾ
ਸਹੀ ਗੱਲ। ਦੇਖੋ ਬਾਈ, ਆ ਵੀ ਕਣਕ ਖੜੀ ਲਾਗ ਪਰ। ਤੇ ਹੋਰ ਮੈਂ ਤੁਹਾਨੂੰ ਦਿਖਾਉਂਦਾ ਵੀ ਆ ਵੀ ਕਣਕ ਖੜੀ ਹੈ।
ਐ ਕਣਕ ਨੂੰ 2 ਦਿਨ 'ਚ ਫਰਕ ਪੈ ਗਿਆ, ਐ ਕਣਕ ਨੂੰ 2 ਦਿਨ 'ਚ ਫਰਕ ਪਿਆ ਹੁਣ।
ਹੈਂ ਯਾਰ, ਆਹ ਕਣਕ ਬਗੈਰ ਪਾਣੀ ਤੇ ਪੱਕੀ ਹੈ, ਕਿਆ ਚੱਕਰ ਹੈ?
ਨਹੀਂ, ਮੈਂ ਵੀ ਕੱਲ ਕਿਹਾ ਤਾਂ ਮਾਂ ਕਿਤੇ ਸੁੱਕੇ ਜਾ, ਗਿੱਲੀ ਆ ਕਣਕ, ਜਿੱਥੇ ਜਿੱਥੇ ਨਾ ਸਪਰੇਅ ਨਾ ਅਸਰ ਕਰਿਆ ਪਤੇ ਪਰ ਉੱਥੇ ਉੱਥੇ ਪੱਕ ਗਈ ਦੁਬਾਰੇ।
ਹਾਂ ਲੈ ਬਾਈ, ਫਰਕ ਪੈ ਗਿਆ ਕਣਕ ਨੂੰ। ਦਿਖਾਉਂਦਾ ਤੁਹਾਨੂੰ ਮੈਂ ਬੱਲ।
ਇਹ ਹੋਰੇ ਤਰ੍ਹਾਂ ਪੱਕੀ ਆ ਕਣਕ।
ਇਹ ਆਹ ਦੇਖੋ, ਆ ਲੈ, ਜਿੱਕਣਾ ਸੋਕੇ ਜਿਹੇ ਵਾਲਾ ਕੰਮ ਹੁੰਦਾ ਹੁੰਦਾ, ਉਹ ਸਿਸਟਮ ਹੋਇਆ ਵਾ ਜੀ। ਚਲੋ, ਚੱਲ ਰਿਹਾ ਬਾਈ। ਇੱਧਰ ਗੁੱਲੀ ਡੰਡਾ ਵੀ ਬੀਜ ਤਿਆਰ ਹੋਇਆ ਨਾਲ ਦੀ ਨਾਲ। ਤੇ ਲੋ ਬਾਈ, ਇੱਧਰ ਸ੍ਰੀ ਚਮਕੌਰ ਸਾਹਿਬ ਪਹੁੰਚੇ ਵੇ ਤੇ ਇੱਥੇ ਮੈਂ ਇੱਕ ਹੋਰ ਦੱਸਦਾ ਵੀ ਇੱਥੇ ਪਹਿਲਾਂ ਇੱਧਰ ਮਿਲੋ ਸਾਡੇ ਬੰਦੇ ਨੂੰ। ਹਾਂ ਬਾਈ, ਇਹ ਮੈਨੂੰ ਉਰੇ ਲੈ ਕੇ ਆਇਆ, ਮੈਂ ਆਇਆ ਉਰੇ ਪਰ ਨਹੀਂ ਬਾਈ। ਆਹ ਸਮੋਸੀਆਂ ਬਹੁਤ ਮਸ਼ਹੂਰ ਉਰੇ ਦੀਆਂ ਨਾ ਕਹਿੰਦੇ।
ਮੈਂ ਇੱਥੇ ਖਾਂਦੇ ਹੁੰਦੇ ਸੀ ਆ ਕੇ।
ਠੀਕ ਹੈ, ਮੈਂ ਤਾਂ ਬਾਈ ਦੋ ਖਾ ਲੀਆਂ। ਤੇ ਇੱਧਰ ਮਿਲੋ, ਸਤਿ ਸ਼੍ਰੀ ਅਕਾਲ ਜੀ। ਆ ਬਾਈ ਨੇ ਬਾਈ ਕਚੌਰੀਆਂ ਵੀ ਬਣਾਈਆਂ ਵੀਆਂ, ਪਰ ਸਮੋਸੀ ਮਸ਼ਹੂਰ ਹੈ।
ਹਾਂਜੀ। ਬਸ ਸਮੋਸੀ ਹੈ, ਉਸ ਚਟਨੀ, ਹਰੀ ਚਟਨੀ ਮਸ਼ਹੂਰ ਹੈ ਜੀ।
ਆਹ ਇਹ ਦਿਖਾਈ ਮਾੜੀ ਜੀ ਬਾਈ, ਆਹ ਹਰੀ ਚਟਣੀ।
ਇਹ ਹਰੀ ਚਟਨੀ ਜੀ।
ਹਾਂ, ਤੇ ਆਹ ਬਾਈ, ਆਏ ਹਾਏ ਬਾਈ, ਆਹ ਸਮੋਸੀ ਗਰਮੇ ਗਰਮ।
ਇਹ ਸਮੋਸੀ, ਇਹ ਕਚੌਰੀ।
ਹਾਂ, ਕਚੌਰੀ, ਕਚੌਰੀ ਕਿੰਨੇ ਦੀ ਇੱਕ?
ਕਚੌਰੀ 15 ਦੀ ਹੁੰਦੀ।
ਅੱਛਾ, ਕਚੌਰੀ 15 ਦੀ ਇੱਕ ਹੈ। ਚੱਲ ਫਿਰ ਤਾਂ ਠੀਕ ਹੈ। ਸਮੋਸਿਆਂ, ਸਮੋਸਿਆਂ ਦਾ ਵੀ ਰੇਟ ਦੱਸ ਦੇ।
ਹਾਂ, ਸਮੋਸੀ 10 ਦੀ ਚਾਰ ਜੀ।
ਆ ਤੇਰੇ ਮਾੜਾ ਮੋਟਾ ਰੇਟ ਵਧਾ ਲੈ, 10 ਰੁਪਏ ਚ ਕੁਛ ਨਹੀਂ ਬਣਦਾ।
ਚਲੋ ਜੀ।
ਠੀਕ ਹੈ, ਤੇ ਚਲੋ ਬਾਈ ਲੱਗੇ ਵੇ ਆ। ਧੰਨਵਾਦ ਬਾਈ ਤੇਰੀ। ਆਹ ਵਿਜੇ ਦੇਖ ਲਓ ਸਮੋਸੀ ਵਾਲਾ, ਇਹ ਆ ਬਾਈ ਇੱਧਰ ਨਹਿਰ ਦੇ ਕੰਢੇ ਖੜਦਾ, ਬਹੁਤ ਵਧੀਆ ਲੋਕੇਸ਼ਨ ਹੈ, ਇੱਥੇ ਬੈਠੇ ਖਾਓ। ਆਪਾਂ ਤਾਂ ਬਾਈ ਖਾ ਰਹੇ ਆ, ਦੇਖੋ ਆਨੰਦਮਈ। ਆ ਲਓ, ਚੱਲ ਰਿਹਾ ਕੰਮ। ਲਓ ਬਾਈ, ਖਾਧੀਆਂ, ਆਨੰਦ ਆ ਗਿਆ ਸਮੋਸੇ। ਤੇ ਇੱਧਰ ਨਾਲ ਦੀ ਨਾਲ ਪੈਕਿੰਗ, ਤੇ ਸਾਹਮਣੇ ਦੇਖੋ ਉੱਧਰ ਨਾਲ ਦੀ ਨਾਲ ਬਾਈ ਠੰਡਾ ਠੰਡਾ ਕੂਲ ਕੂਲ, ਜਿਹਨੂੰ ਫਰਿੱਜ ਕਹਿੰਦੇ ਆ, ਫਰਿੱਜ ਵਾਲਾ ਹੀ ਪਾਣੀ ਵੀਰੇ ਉਹਦਾ, ਕਿਉਂਕਿ ਲਾਗ ਪਰ ਨਹਿਰ ਚੱਲਦੀ ਆ, ਇਸ ਕਰਕੇ ਧਰਤੀ ਆ ਠੰਡੀ। ਤੇ ਬਾਈ ਪੈਕ ਵੀ ਕਰਦੇ ਲੱਗਿਆ ਕਰਨ।
ਹਾਂਜੀ ਹਾਂਜੀ, ਹਾਂਜੀ।
ਲੈ ਬਾਈ, ਪੰਮੂ ਰਾਈ ਨਾ ਰਹਿ ਜਾਵੇ ਪਿੱਛੇ, ਉਹ ਪੈਕਿੰਗ ਚੱਲ ਰਹੀ ਆ।
ਪਾਣੀ ਜਿੰਨਾ ਮਰਜ਼ੀ ਟਾਈਮ ਰੱਖ ਲੈ, ਪਾਣੀ ਪੀਲਾ ਨਹੀਂ ਹੋਊਗਾ।
ਫਿਰ ਠੰਡਾ ਪਾਣੀ ਨਹਿਰ ਦੇ ਲੱਗਦਾ,
ਹਾਂ।
ਗਰਮੀ 'ਚ ਤਾਂ ਫੁੱਲ ਠੰਡਾ ਹੈ ਨਾ।
ਇਸ ਪਾਣੀ ਦਾ ਵੀ ਜੀ, ਹਾਂ, ਇਸ ਪਾਣੀ ਦਾ ਨਲਕੇ ਦਾ ਇੱਕ ਖੂਬੀ ਹੈ ਜੀ, ਜੇ ਸਿਆਲ 'ਚ ਐਨ ਕੋਸਾ,
ਆਹੋ ਫਿਰ ਉਹਨਾਂ
ਠੰਡ ਵਿੱਚ, ਗਰਮੀ 'ਚ ਜਿੰਨਾ ਮਰਜ਼ੀ ਠੰਡਾ।
ਹਾਂ, ਨਹਿਰ ਦੇ ਕੰਢੇ ਨਾਲ ਕਰਨ ਲੱਗਿਆ ਵਾ ਨਾ ਬਾਈ। ਲੋਕੇਸ਼ਨ ਵੀ ਬਹੁਤ ਵਧੀਆ ਉਰੇ ਤੇ। ਉਹ ਦੇਖੋ ਐਨ ਪੂਰਾ ਸਾਹਮਣੇ ਗੁਰਦੁਆਰਾ ਆ ਜਾਂਦਾ ਹੈ ਮਾਤਾ ਸ਼ਰਨ ਕੌਰ ਜੀ ਦਾ, ਤੇ ਬਾਕੀ ਗੁਰਦੁਆਰਾ ਸਾਹਿਬ ਪਿੱਛੇ ਆ। ਇਹ ਚਮਕੌਰ ਸਾਹਿਬ ਬਹੁਤ ਵਧੀਆ ਲੋਕੇਸ਼ਨ ਆ, ਨਹਿਰ ਤੇ ਚੱਲਦੀ ਹੈ। ਤੇ ਉਹ ਸਾਹਮਣੇ ਇੱਕ ਨੇ ਐ ਲੰਘ ਜਾਣਾ ਆ ਬਾਈ, ਬੇਲੇ ਨੂੰ ਰੋਡ ਲੰਘ ਗਿਆ ਇੱਧਰ ਨੂੰ। ਬਹੁਤ ਪੁਰਾਣੇ ਦਰਖਤ ਖੜੇ ਆ ਉਰੇ। ਚਲੋ ਹੋ ਗਿਆ ਪੈਕ ਵੀਰ, ਚੱਕ ਵੀ ਮਿੱਤਰਾ।
ਹਾਂਜੀ ਹਾਂਜੀ।
ਆ ਖੜੀ ਬਾਈ ਸਾਡੀ ਗੱਡੀ, ਚੱਲਦੇ ਹੁਣ ਘਰ ਨੂੰ।